ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਗੁਰੂ ਪਿਆਰਿਓ, ਆਪਾਂ ਨੂੰ ਹਰ ਗੁਰੂ ਘਰਾਂ ਦੇ ਵਿੱਚ ਸਾਡੇ ਸਤਿਕਾਰਯੋਗ ਗੁਰਮੁਖ ਪਿਆਰੇ ਗ੍ਰੰਥੀ ਸਿੰਘ, ਮਹਾਂਪੁਰਖ, ਸਾਧੂ ਜਨ ਇਹ ਆਪਾਂ ਨੂੰ ਬੜੇ ਵਿਸਤਾਰ ਨਾਲ ਸਮਝਾ ਰਹੇ ਨੇ ਕਿ ਕੀ ਸਮਝਾ ਰਹੇ ਨੇ ਮਨੁੱਖ ਨੂੰ। ਸੰਤ ਜਨ ਕਹਿ ਰਹੇ ਨੇ ਕਿ ਉੱਚੀ ਕੂਕ ਕੂਕ ਕੇ ਦੱਸ ਰਹੇ ਨੇ ਕਿ ਪ੍ਰਮਾਤਮਾ ਹਰ ਇੱਕ ਸਰੀਰ ਦੇ ਵਿੱਚ ਵਸ ਰਿਹਾ ਹੈ। ਪ੍ਰਮਾਤਮਾ ਉਹ ਵਾਹਿਗੁਰੂ, ਉਹ ਅੱਲਾ ਗੌਡ ਸਾਰਿਆਂ ਦੇ ਵਿੱਚ ਵਸ ਰਿਹਾ ਹੈ। ਇਹ ਕੌਣ ਕਹਿ ਰਹੇ ਨੇ ਜੀ? ਨੌਵੇਂ ਪਾਤਸ਼ਾਹ ਕਹਿ ਰਹੇ ਨੇ। ਫਿਰ ਸਾਡੇ ਅੰਦਰ ਵਸ ਰਿਹਾ ਹੈ, ਸਾਨੂੰ ਪਤਾ ਹੀ ਨਹੀਂ। ਤਾਂ ਗੁਰੂ ਪਿਆਰਿਓ, ਇਹਦੀ ਤਲਾਸ਼ ਕਰੋ। ਤਲਾਸ਼ ਕਿਵੇਂ ਕਰਾਂਗੇ? ਜਦੋਂ ਆਪਾਂ ਬਾਣੀ ਪੜ੍ਹਾਂਗੇ, ਗੁਰੂ ਸਾਹਿਬ ਦੀਆਂ ਗੱਲਾਂ ਸੁਣਾਂਗੇ। ਗੁਰੂ ਸਾਹਿਬ ਕਹਿ ਰਹੇ ਨੇ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਹੋ ਪੁਕਾਰ, ਕਹੋ ਨਾਨਕ ਤੈ ਭਜ ਮਨਾ, ਭਉ ਨਿਧ ਉਤਰੇ ਪਾਰ। ਕਹਿੰਦਾ ਜੇ ਤੂੰ ਇਹਦੀ ਪਛਾਣ ਕਰ ਲੈ ਵੀ ਤੇਰੇ ਅੰਦਰ ਪਰਮਾਤਮਾ, ਆਪਣੇ ਅੰਦਰ ਪਰਮਾਤਮਾ ਹੈ, ਬੈਠਾ ਹੈ, ਤੇ ਗੁਰੂ ਸਾਹਿਬ ਸਾਨੂੰ ਯਾਦ ਕਰਵਾ ਰਹੇ ਨੇ, ਨੌਵੇਂ ਪਾਤਸ਼ਾਹ ਸਾਨੂੰ ਸੁਚੇਤ ਕਰ ਰਹੇ ਨੇ। ਆਖਰੀ ਆਪਾਂ ਕੀ ਕਿਹਾ ਪੰਕਤੀ ਜੋ, ਕਹੋ ਨਾਨਕ ਤੈ ਭਜ ਮਨਾ, ਭਉ ਨਿਧ ਉਤਰੇ ਪਾਰ, ਭਉ ਨਿਧ ਉਤਰੇ ਪਾਰ। ਉਹ ਕਹਿੰਦਾ ਤੂੰ ਜੇ ਅੰਦਰ ਪਛਾਣ ਲੈ ਨੂੰ ਤੂੰ ਪਾਰ ਹੋ ਜਾਏਗਾ, ਤੂੰ ਮੁੜ ਦੁਨੀਆ ਦੇ ਵਿੱਚ ਨਹੀਂ ਪੈਣਾ, ਪਾਰ ਹੋ ਜਾਏਗਾ ਤੂੰ। ਕਿਹੜਾ ਕੀ ਪਾਰ ਹੋਣਾ? ਭਵਜਲ। ਹੁਣ ਭਵਜਲ ਕਿਹੜਾ ਹੈ? ਭਵਜਲ ਗੁਰੂ ਪਿਆਰਿਓ, ਇੱਕ ਤਾਂ ਆਪਾਂ ਬਾਹਰੋਂ ਦੇਖਦੇ ਹਾਂ ਜਿਹੜਾ ਸਮੁੰਦਰ, ਜਿਹੜਾ ਭਵਜਲ ਜਿਹੜਾ ਉਹਦੇ ਪਾਣੀ ਹੁੰਦਾ, ਲੇਕਿਨ ਜਿਹੜਾ ਸਾਡੇ ਅੰਦਰ ਭਵਜਲ ਆ ਗੁਰੂ ਪਿਆਰਿਓ, ਇਹ ਇਹਦੇ ਵਿੱਚ ਪਾਣੀ ਤਾਂ ਨਹੀਂ ਹੈ ਗੁਰੂ ਪਿਆਰਿਓ, ਲੇਕਿਨ ਭੀੜ ਬਹੁਤ ਹੈ ਇਹਦੇ ਵਿੱਚ। ਭੀੜ ਕਾਹਦੀ ਹੈ? ਫੁਰਨਿਆਂ ਦੀ ਹੈ। ਭੀੜ ਕਾਹਦੀ ਹੈ? ਫੁਰਨਿਆਂ ਦੀ ਹੈ, ਜਿਹੜੇ ਸਾਨੂੰ ਉਲਝਾ ਰੱਖਿਆ ਗੁਰੂ ਪਿਆਰਿਓ ਇਸ ਜ਼ਿੰਦਗੀ ਦੇ ਵਿੱਚ। ਅਸੀਂ ਪਰਮਾਤਮਾ ਨੂੰ, ਸਾਨੂੰ ਪਰਮਾਤਮਾ ਸਾਡੇ ਤੋਂ ਦੂਰ ਕਰ ਰੱਖਿਆ, ਪਾ ਪਾ ਅਸੀਂ ਪਰਮਾਤਮਾ ਨੂੰ ਭੁੱਲ ਰੱਖੇ ਹਾਂ। ਕਾਹਦੇ ਕਰਕੇ? ਆਹ ਭਵਜਲਾਂ ਕਰਕੇ। ਕਿਉਂ? ਭੀੜ ਕਰਕੇ। ਭੀੜ ਕਾਹਦੀ ਹੈ? ਫੁਰਨਿਆਂ ਦੀ। ਫੁਰਨੇ ਕਿਹੜੇ ਨੇ? ਕੌਣ ਦਿੰਦਾ ਜੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਨੂੰ ਫੁਰਨੇ ਦਿੰਦੇ ਨੇ। ਕਿਉਂ ਦਿੰਦੇ ਨੇ? ਕਿ ਅਸੀਂ ਆਪਣੀ ਅਸਲੀਅਤ ਨੂੰ ਨਾ ਜਾਣ ਲਈਏ ਕਿ ਅਸੀਂ ਕੌਣ ਹੈ, ਕਾਹਦੇ ਵਾਸਤੇ ਆਏ ਹਾਂ, ਕੀ ਕਰਨਾ ਹੈ, ਇਹ ਨਾ ਅਸੀਂ ਪਛਾਣ ਕਰ ਲਈਏ। ਜੇ ਅਸੀਂ ਸਾਨੂੰ ਪਤਾ ਲੱਗ ਗਿਆ ਕਿ ਗੁਰਬਾਣੀ ਸਾਨੂੰ ਰੋਜ਼ ਸਮਝਾ ਰਿਹਾ, ਪਰ ਫਿਰ ਵੀ ਸਮਝ ਨਹੀਂ ਆਉਂਦੀ, ਇਸੇ ਕਰਕੇ ਕਿਉਂ ਸਾਡੇ ਅੰਦਰ ਫੁਰਨੇ ਚੱਲਦੇ ਨੇ, ਖਿਆਲ ਚੱਲਦੇ ਨੇ। ਤਾਂ ਗੁਰੂ ਪਿਆਰਿਓ, ਇਹਨਾਂ ਨੂੰ ਰੋਕਣ ਵਾਸਤੇ ਗੁਰਬਾਣੀ ਕਹਿ ਰਹੀ ਹੈ ਕਿ ਭਾਈ ਤੂੰ ਨਾਮ ਜਪ।
ਨਾਮ ਕਿਹੜਾ ਜਪੀਏ ਮਾਲਕਾ? ਵਾਹਿਗੁਰੂ ਸਾਨੂੰ ਦੱਸੋ। ਨਾਮ ਇੱਕ ਵਾਹਿਗੁਰੂ ਹੈ, ਵਾਹਿਗੁਰੂ ਜਪਣਾ ਹੈ, ਵਾਹਿਗੁਰੂ ਗੁਰਮੰਤਰ ਹੈ, ਜਪ ਹੋਵੇਂ ਕੋਈ।